ਪੰਜਾਬ ਵਿੱਚ ਕਣਕ ਦੀ ਸਰਕਾਰੀ ਖਰੀਦ ਅੱਜ ਤੋਂ ਸ਼ੁਰੂ ਹੋ ਗਈ ਹੈ। ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਵੀ ਮੰਡੀਆਂ ਦੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਨੇ ਪੂਰੇ ਪ੍ਰਬੰਧ ਕੀਤੇ ਹਨ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਗੰਦਗੀ ਦੇ ਵੱਡੇ ਵੱਡੇ ਢੇਰ ਹਲੇ ਵੀ ਤਸਵੀਰਾਂ ਵਿੱਚ ਕੈਦ ਹੋ ਰਹੇ ਨੇ। ਭਾਵੇਂ ਕਿ ਸਰਕਾਰੀ ਖਰੀਦ 1 ਅਪ੍ਰੈਲ ਤੋਂ ਕਾਗਜ਼ਾਂ ਵਿੱਚ ਸ਼ੁਰੂ ਹੋ ਗਈ ਹੈ, ਲੇਕਿਨ ਜਿਹੜੇ ਅਧਿਕਾਰੀ ਨੇ ਹਲੇ ਵੀ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਪੰਜਾਬ ਵਿੱਚ ਕਣਕ ਦੀ ਸਰਕਾਰੀ ਖਰੀਦ ਅੱਜ ਤੋਂ ਸ਼ੁਰੂ ਹੋ ਗਈ ਹੈ। ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਵੀ ਮੰਡੀਆਂ ਦੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਨੇ ਪੂਰੇ ਪ੍ਰਬੰਧ ਕੀਤੇ ਹਨ, ਲੇਕਿਨ ਜਿਹੜੇ ਇਹ ਕਿਸ ਤਰ੍ਹਾਂ ਦੇ ਪ੍ਰਬੰਧ ਮੰਡੀਆਂ ਵਿੱਚ ਕੀਤੇ ਹਨ, PTC news ground zero ਤੋਂ ਇੱਕ ਰਿਪੋਰਟ ਪੇਸ਼ ਕਰਨ ਲੱਗਿਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਵੱਲੋਂ ਕਣਕ ਦੀ ਜਿਹੜੀ ਲੈ ਕੇ ਆ ਗਿਆ, ਲੇਕਿਨ ਜਿਹੜੇ ਪ੍ਰਬੰਧ ਨੇ ਹਲੇ ਵੀ ਕਿਤੇ ਨਾ ਕਿਤੇ ਪੂਰੀ ਤਰ੍ਹਾਂ ਨਜ਼ਰ ਨਹੀਂ ਆ ਰਹੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਗੰਦਗੀ ਦੇ ਵੱਡੇ ਵੱਡੇ ਢੇਰ ਹਲੇ ਵੀ ਤਸਵੀਰਾਂ ਵਿੱਚ ਕੈਦ ਹੋ ਰਹੇ ਨੇ, ਕਿਉਂਕਿ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇਸ ਵੱਲ ਧਿਆਨ ਨਹੀਂ ਦੇ ਰਿਹਾ। ਭਾਵੇਂ ਕਿ ਸਰਕਾਰੀ ਖਰੀਦ 1 ਅਪ੍ਰੈਲ ਤੋਂ ਕਾਗਜ਼ਾਂ ਵਿੱਚ ਸ਼ੁਰੂ ਹੋ ਗਈ ਹੈ, ਲੇਕਿਨ ਜਿਹੜੇ ਅਧਿਕਾਰੀ ਨੇ ਹਲੇ ਵੀ ਕੁੰਭਕਰਨੀ ਨੀਂਦ ਸੁੱਤੇ ਪਏ ਨੇ, ਕਿਉਂਕਿ ਕਿਸਾਨ ਜਿਹੜੇ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਮੰਡੀਆਂ ਦੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਕਾਫੀ ਪਰੇਸ਼ਾਨ ਹੋਣਗੇ। ਸਾਡਾ ਮਕਸਦ ਇਹਨਾਂ ਅਧਿਕਾਰੀਆਂ ਨੂੰ ਜਗਾਉਣਾ, ਕਿਉਂਕਿ ਸਮੇਂ ਸਿਰ ਜਦੋਂ ਜੇਕਰ ਇਹ ਮੰਡੀਆਂ ਦੀ ਸਫਾਈ ਕੀਤੀ ਜਾਵੇ, ਕਿਸਾਨਾਂ ਲਈ ਸਹੀ ਪ੍ਰਬੰਧ ਕੀਤੇ ਜਾਣ, ਤਾਂ ਕਿਸਾਨ ਜਿਹੜੇ ਮੰਡੀਆਂ ਦੇ ਵਿੱਚ ਫਸਲ ਜਦੋਂ ਲੈ ਕੇ ਆਉਂਦੇ ਨੇ ਤੇ ਪਰੇਸ਼ਾਨ ਨਹੀਂ ਹੋਣਗੇ। ਕਿਸਾਨਾਂ ਨੇ ਵੀ ਸਰਕਾਰ ਦੇ ਇਹਨਾਂ ਦਾਅਵਿਆਂ ਦੇ ਉੱਪਰ ਵੱਡੇ ਸਵਾਲ ਖੜ੍ਹੇ ਕੀਤੇ ਨੇ, ਜਿਨ੍ਹਾਂ ਨੇ ਕਿਹਾ ਵੀ ਮੰਡੀ ਦੇ ਵਿੱਚ, ਨਾਭਾ ਅਨਾਜ ਮੰਡੀ ਦੇ ਵਿੱਚ ਪ੍ਰਬੰਧ ਜ਼ੀਰੋ ਨਜ਼ਰ ਆ ਰਹੇ ਹਨ। ਇਸ ਟਾਈਮ ਅਸੀਂ ਨਾਭਾ ਦੀ ਮਾਰਕੀਟ ਕਮੇਟੀ ਦਫ਼ਤਰ ਦੇ ਬਾਹਰ ਖੜ੍ਹੇ ਹਾਂ। ਮੇਰੇ ਪਿੱਛੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਮਾਰਕੀਟ ਕਮੇਟੀ ਨਾਭਾ ਵਿਖੇ ਜਿਹੜੀ ਸਵੇਰੇ ਜਿਹੜੀ ਕਿਸ ਤਰ੍ਹਾਂ ਦੀ ਤਿਆਰੀ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ, ਵਿਭਾਗ ਦੇ ਆਦੇਸ਼ਾਂ ਤੇ ਵਿਭਾਗ ਵੱਲੋਂ ਕੀਤੀ ਗਈ ਹੈ। ਜਿਸ ਤਰ੍ਹਾਂ ਦੀ ਤਸਵੀਰਾਂ ਨਾਭਾ ਦੀ ਅਨਾਜ ਮੰਡੀ ਵਿੱਚੋਂ ਸਾਹਮਣੇ ਆਈਆਂ ਨੇ, 1 ਅਪ੍ਰੈਲ ਹੋਣ ਦੇ ਬਾਵਜੂਦ ਹਲੇ ਤੱਕ ਨਾਭਾ ਅਨਾਜ ਮੰਡੀ ਦੇ ਵਿੱਚ ਕੋਈ ਵੀ ਸਫਾਈ ਸ਼ੁਰੂ ਨਹੀਂ ਕੀਤੀ ਗਈ। ਕਿਉਂ ਇੰਤਜ਼ਾਰ ਕੀਤਾ ਜਾ ਰਿਹਾ ਨਾਭਾ ਦੀ ਮੰਡੀ ਦੀ ਸਫਾਈ ਦਾ? ਜਿਸ ਤਰ੍ਹਾਂ ਹਰ ਸਾਲ ਜਿਹੜੀ ਟੈਂਡਰ ਹੁੰਦਾ, ਇੱਥੇ ਜਿਹੜੇ ਕੋਈ ਵੀ ਅਧਿਕਾਰੀ ਵੀ ਮੌਜੂਦ ਨਜ਼ਰ ਨਹੀਂ ਆ ਰਿਹਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਕੋਈ ਸਾਰੇ ਹੀ ਦਫ਼ਤਰ ਖਾਲੀ ਨਜ਼ਰ ਆ ਰਹੇ ਨੇ, ਜਿਸ ਤੋਂ ਸਿੱਧਾ ਸਾਫ਼ ਹੈ ਵੀ ਕਿਸ ਤਰ੍ਹਾਂ ਦੀ ਤਿਆਰੀਆਂ ਪ੍ਰਸ਼ਾਸਨ ਵੱਲੋਂ ਨਾਭਾ ਅਨਾਜ ਮੰਡੀ ਦੇ ਵਿੱਚ ਖਰੀਦ ਪ੍ਰਬੰਧਾਂ ਨੂੰ ਲੈ ਕੇ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਦਫ਼ਤਰ ਦੀ ਗੱਲ ਕਰੀਏ ਵੀ ਕਿਹੜੇ ਕਿਹੜੇ ਅਧਿਕਾਰੀ ਮੌਕੇ ਤੇ ਮੌਜੂਦ ਨੇ। 1 ਅਪ੍ਰੈਲ ਸਰਕਾਰੀ ਖਰੀਦ ਸ਼ੁਰੂ ਤੇ ਜਿਸ ਤੇ ਸੁਪਰਡੈਂਟ ਦੇਖਦੇ ਹਾਂ ਮਨਜੀਤ ਸਿੰਘ ਧਾਰੋਕੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਕਮਰੇ ਦੇ ਵਿੱਚ ਕਿਹੜੇ ਕਿਹੜੇ ਅਧਿਕਾਰੀ ਮੌਜੂਦ ਹਨ, ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ ਹਨ। ਕੋਈ ਵੀ ਅਧਿਕਾਰੀ ਕੁਰਸੀ ਤੇ ਮੌਜੂਦ ਨਜ਼ਰ ਨਹੀਂ ਆ ਰਿਹਾ। ਸਾਹਮਣੇ ਗੁਰਮਾਨਕ ਸਿੰਘ ਖਹਿਰਾ ਬੋਰਡ 'ਚ ਤੁਸੀਂ ਦੇਖ ਸਕਦੇ ਹੋ ਉੱਪਰ।
ਅਧਿਕਾਰੀ ਜਿਹੜੇ ਇੱਥੇ ਵੀ ਕੋਈ ਅਧਿਕਾਰੀ ਨਜ਼ਰ ਨਹੀਂ ਆ ਰਿਹਾ। ਕੀ ਕੋਈ ਹੈ ਨਹੀਂ ਅੱਜ ਮੰਡੀ 'ਚ?
ਮੰਡੀ ਚੈੱਕ ਕਰਨ ਗਏ ਹੋਏ ਨੇ ਜੀ।
ਕੌਣ ਕੌਣ ਅਧਿਕਾਰੀ ਨਾਭੇ ਅਨਾਜ ਮੰਡੀ 'ਚ ਆਇਆ?
ਗੁਰਮਾਨਕ ਸਿੰਘ ਤੇ ਮਨਜੀਤ ਸਿੰਘ ਜੀ।
ਸਕੱਤਰ ਸਾਹਿਬ ਨਹੀਂ ਆਏ?
ਸਕੱਤਰ ਸਾਹਿਬ ਜੀ ਮਲੇਰਕੋਟਲੇ ਨੇ ਜੀ, ਚੱਲ ਰਹੇ ਨੇ ਜੀ, ਦੇਖਣਗੇ ਨੇ ਜੀ।
ਅੱਛਾ, ਚੈੱਕ ਕਰਨ ਗਏ ਨੇ?
ਹਾਂਜੀ। ਹਾਂਜੀ।
ਇੱਥੇ ਕੋਈ ਮੌਜੂਦ ਨਹੀਂ ਮੌਕੇ ਤੇ?
ਉਹ ਹੁਣੇ ਗਏ ਨੇ ਸਰ, 5-10 ਮਿੰਟ 'ਚ।
ਓਕੇ।
ਹਾਂਜੀ।
ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਤਿਆਰੀਆਂ ਨਾਭਾ ਅਨਾਜ ਮੰਡੀ ਦੇ ਵਿੱਚ ਮਾਰਕੀਟ ਕਮੇਟੀ ਵੱਲੋਂ ਕੀਤੀਆਂ ਗਈਆਂ ਹਨ। ਸਿੱਧੇ ਤੌਰ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਪਰ, ਕਿਉਂਕਿ 1 ਅਪ੍ਰੈਲ ਸਰਕਾਰੀ ਖਰੀਦ ਦਾ ਜਿਹੜਾ ਪਹਿਲਾ ਦਿਨ, ਸਰਕਾਰ ਭਾਵੇਂ ਕਿ ਮੀਂਹ ਦੇ ਮੌਸਮ ਕਰਕੇ ਫਸਲਾਂ ਕੁਝ ਟਾਈਮ ਨਾਲ ਆ ਸਕਦੀਆਂ ਨੇ ਮੰਡੀ ਦੇ ਵਿੱਚ, ਲੇਕਿਨ ਸਰਕਾਰੀ ਤੌਰ ਤੇ ਅੱਜ ਦੀ ਡੇਟ ਤੱਕ ਜਿਹੜੇ ਪੂਰੇ ਪ੍ਰਬੰਧ ਮੰਡੀ ਦੇ ਵਿੱਚ ਮੁਕੰਮਲ ਹੋਣੇ ਚਾਹੀਦੇ ਸਨ, ਲੇਕਿਨ ਜੋ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ, ਹਾਲੇ ਤੱਕ ਨਾਭਾ ਦੀ ਅਨਾਜ ਮੰਡੀ ਵਿੱਚ ਕੋਈ ਵੀ ਅਧਿਕਾਰੀ ਹਾਲੇ ਤੱਕ ਗੇੜਾ ਮਾਰਨ ਵੀ ਨਹੀਂ ਗਿਆ, ਜਿਸ ਕਰਕੇ ਜਿਸ ਤਰ੍ਹਾਂ ਸਫਾਈ ਦੇ ਪ੍ਰਬੰਧ ਤੁਸੀਂ ਕੈਮਰੇ ਵਿੱਚ ਦੇਖ ਸਕਦੇ ਹੋ, ਬਹੁਤ ਮਾੜੇ ਹਾਲ ਨੇ। ਡੰਗਰ ਜਿਹੜੇ ਨੇ ਉਹ ਸਰੇਆਮ ਘੁੰਮ ਰਹੇ ਨੇ, ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਗਿਆ, ਕਿਸਾਨਾਂ ਦੇ ਆਉਣ ਲਈ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਦਾਅਵਾ ਕਰ ਰਹੀ ਆ ਵੀ ਮੰਡੀਆਂ ਦੇ ਵਿੱਚ ਸਰਕਾਰ ਵੱਲੋਂ ਖਰੀਦ ਦੇ ਪੂਰੇ ਪ੍ਰਬੰਧ ਕੀਤੇ ਗਏ ਹਨ।
ਦੇਖੋ, ਜਿਹੜੇ ਮੰਡੀ ਦੇ ਪ੍ਰਬੰਧ ਨੇ ਉਹ ਤਾਂ ਮੁਕੰਮਲ ਹੀ ਹੁੰਦੇ ਨੇ ਸਰਕਾਰ ਵੱਲੋਂ, ਪਰ ਗੱਲ ਇਹ ਹੈ ਵੀ ਅਜੇ ਕੋਈ ਆਪਣੇ ਜਿਹੜੀ ਫਸਲ ਦੀ ਕੋਈ ਆਮਦਨ ਨਾ ਹੋਣ ਕਰਕੇ ਉਹ ਪ੍ਰਬੰਧਾਂ ਦਾ ਉਨਾ ਚਿਰ ਆਪਾਂ ਕੁਛ ਨਹੀਂ ਕਹਿ ਸਕਦੇ ਜਿੰਨਾ ਚਿਰ ਮਤਲਬ ਹੈ ਵੀ ਪ੍ਰੈਕਟੀਕਲ ਉਹ 'ਚ ਨਹੀਂ ਆਉਂਦੀ।
ਕਿਸਾਨ ਦੋਸ਼ ਲਗਾ ਰਹੇ ਨੇ ਮੰਡੀ 'ਚ ਨਾ ਸਫਾਈ ਆ, ਨਾ ਕੋਈ ਪ੍ਰਬੰਧ ਕੀਤਾ, ਡੰਗਰ ਫਿਰ ਰਹੇ ਨੇ। ਕੀ ਲੱਗਦਾ ਵੀ ਮਾਰਕੀਟ ਕਮੇਟੀ ਅਧਿਕਾਰੀਆਂ ਨੂੰ ਸਮੇਂ ਸਿਰ ਸਫਾਈ ਨਹੀਂ ਕਰਨੀ ਚਾਹੀਦੀ?
ਨਹੀਂ, ਮਾਰਕੀਟ ਕਮੇਟੀ ਵਾਲੇ ਜਿਹੜੇ ਪੂਰਾ ਜ਼ੋਰ ਸ਼ੋਰ ਨਾਲ ਸਫਾਈ ਕਰਨ ਲੱਗੇ ਹੋਏ ਨੇ, ਉਹ 'ਚ ਕੋਈ ਕਮੀ ਨਹੀਂ ਛੱਡ ਰਹੇ। ਉਹ ਥੋੜ੍ਹਾ ਜਿਹਾ ਐਤਕੀ ਕਿਸਾਨਾਂ ਦੇ ਬਾਰਡਰ 'ਤੇ ਹੋਣ ਕਰਕੇ ਇਹਨਾਂ ਦੇ ਜਿਹੜੇ ਮੁਲਾਜ਼ਮ ਤੇ ਉੱਥੇ ਤਾਇਨਾਤ ਕੀਤੇ ਵੇ ਤੇ ਕੁਛ ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੈ, ਪਰ ਉਹ ਪੂਰਾ ਜ਼ੋਰ ਸ਼ੋਰ ਨਾਲ ਸਫਾਈ 'ਤੇ ਲੱਗੇ ਪਏ ਨੇ।
ਸੰਜੀਵ ਕੁਮਾਰ, PTC news, Nabha.